ਸਟਾਰਟ। ਲੋਕ ਸਭਾ ਦੀਆਂ ਚੋਣਾਂ ਦੌਰਾਨ ਪੰਜਾਬ ਵਿੱਚ ਰਾਜ ਕਰਦੀ ਆਮ ਆਦਮੀ ਪਾਰਟੀ ਇਸ ਕਦਰ ਤੀਲਾ-ਤੀਲਾ ਹੋ ਕੇ ਬਿਖਰ ਜਾਏਗੀ, ਇਸ ਦੀ ਕਦਾਚਿਤ ਉਮੀਦ ਨਹੀਂ ਸੀ ਕੀਤੀ ਜਾਂਦੀ ਡੰਡੀ। ਮਹਿਜ਼ ਸਵਾ ਦੋ ਸਾਲ ਪਹਿਲਾਂ ਸੂਬੇ ਵਿੱਚ ਜਿਸ ਪਾਰਟੀ ਦੀ ਹਨੇਰੀ ਵਗੀ ਹੋਵੇ, ਲੋਕਾਂ ਨੇ ਇੱਕ ਆਸ ਅਤੇ ਵਿਸ਼ਵਾਸ ਨਾਲ ਜਿਸ ਲਈ ਵੱਡਾ ਹੁੰਗਾਰਾ ਭਰਿਆ ਹੋਵੇ, ਸਿਆਸੀ ਮੰਚ ਉੱਤੇ ਅਜਿਹਾ ਪਹਿਲਾਂ ਕਦੇ ਨਾ ਵੇਖਿਆ ਗਿਆ ਹੋਵੇ ਕਿ ਇੱਕ ਪਾਰਟੀ ਦੇ ਇੱਕ ਸੌ ਸਤਾਰਾਂ ਮੈਂਬਰੀ ਵਿਧਾਨ ਸਭਾ ਵਿੱਚ ਬਾਨਵੇਂ ਮੈਂਬਰ ਸਫਲ ਹੋ ਕੇ ਆ ਜਾਣ ਡੰਡੀ। ਬਿਨਾਂ ਸ਼ੱਕ ਇਹ ਸਭ ਕੁਝ ਬੜਾ ਹੈਰਾਨੀ ਭਰਿਆ ਸੀ ਡੰਡੀ। ਪਰ ਇਹ ਵੀ ਪਹਿਲਾਂ ਕਦੇ ਨਹੀਂ ਦੇਖਿਆ ਗਿਆ ਕਿ ਕਿਸੇ ਰਾਜ ਕਰਦੀ ਪਾਰਟੀ ਤੋਂ ਲੋਕਾਂ ਦਾ ਮੋਹ ਇੰਨੀ ਛੇਤੀ ਭੰਗ ਹੋ ਗਿਆ ਹੋਵੇ ਡੰਡੀ। ਉਸ ਦੀ ਬਣੀ ਵਿਸ਼ਵਾਸਯੋਗਤਾ ਬੇਯਕੀਨੀ ਅਤੇ ਨਿਰਾਸ਼ਾ ਵਿੱਚ ਬਦਲ ਗਈ ਹੈ ਬਦਲ ਗਈ ਹੋਵੇ ਡੰਡੀ। ਸੂਬੇ ਵਿੱਚ ਲੋਕ ਸਭਾ ਦੀਆਂ ਤੇਰਾਂ ਸੀਟਾਂ ਤੋਂ ਚੋਣਾਂ ਲੜਨਾ ਸਵਾ ਦੋ ਸਾਲਾਂ ਬਾਅਦ ਇਸ ਸੱਤਾਧਾਰੀ ਪਾਰਟੀ ਲਈ ਇੱਕ ਇਮਤਿਹਾਨ ਦੀ ਤਰ੍ਹਾਂ ਸਨ ਡੰਡੀ। ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਚੋਣਾਂ ਵਿੱਚ ਸਫਲਤਾ ਦੇ ਲਗਾਤਾਰ ਵੱਡੇ-ਵੱਡੇ ਦਾਅਵੇ ਕਰਦੇ ਰਹੇ ਸਨ ਡੰਡੀ। ਹਰ ਜਨ ਸਭਾ ਵਿੱਚ ਉਹਨਾਂ ਵੱਲੋਂ ਤੇਰਾਂ ਜ਼ੀਰੋ ਗਿਣਤੀ ਦੀ ਰਟੀ-ਰਟਾਈ ਮੁਹਾਰਨੀ ਦੁਹਰਾਈ ਗਈ ਡੰਡੀ। ਪਰ ਜਿਵੇਂ ਘਰ ਦੇ ਭਾਗ ਡਿਉਢੀ ਤੋਂ ਹੀ ਪਛਾਣੇ ਜਾਂਦੇ ਹਨ, ਉਵੇਂ ਹੀ ਸਰਕਾਰ ਨੇ ਜਦੋਂ ਆਪਣੀ ਚੋਣ ਸਰਗਰਮੀ ਆਰੰਭੀ ਅਤੇ ਉਸਨੇ ਚੋਣ ਮੈਦਾਨ ਵਿੱਚ ਆਪਣੇ ਉਮੀਦਵਾਰ ਉਤਾਰੇ ਤਾਂ ਉਸ ਨੇ ਸਟਾਰਟ ਇੱਕ ਵਾਰੀ ਤਾਂ ਬੇਹੱਦ ਹੈਰਾਨੀ ਪੈਦਾ ਕਰ ਦਿੱਤੀ ਡੰਡੀ। ਲੋਕ ਮਨਾਂ ਵਿੱਚ ਇਹ ਸਵਾਲ ਉੱਠਣ ਲੱਗੇ ਕਿ ਪ੍ਰਸ਼ਾਸਨ ਚਲਾ ਰਹੀ ਪਾਰਟੀ ਕੋਲ ਕੀ ਆਪਣੇ ਆਗੂਆਂ ਅਤੇ ਚੰਗੇ ਵਰਕਰਾਂ ਦੀ ਘਾਟ ਹੈ ਪ੍ਰਸ਼ਨ ਚਿੰਨ੍ਹ। ਕਿਉਂਕਿ ਲੋਕ ਸਭਾ ਚੋਣਾਂ ਵਿੱਚ ਨਵੇਂ ਚਿਹਰੇ ਉਤਾਰਨ ਦੀ ਬਜਾਏ ਪਾਰਟੀ ਨੇ ਸੂਬੇ ਵਿਚਲੇ ਆਪਣੇ ਚਾਰ ਕੈਬਨਿਟ ਮੰਤਰੀਆਂ ਨੂੰ ਹੀ ਵੱਖ-ਵੱਖ ਹਲਕਿਆਂ ਤੋਂ ਚੋਣ ਲੜਨ ਲਈ ਉਤਾਰ ਦਿੱਤਾ। ਡੰਡੀ। ਇੱਥੇ ਹੀ ਬੱਸ ਨਹੀਂ, ਸਗੋਂ ਤਿੰਨ ਹੋਰ ਵਿਧਾਇਕਾਂ ਨੂੰ ਵੀ ਇਨ੍ਹਾਂ ਚੋਣਾਂ ਵਿੱਚ ਧੱਕ ਦਿੱਤਾ। ਡੰਡੀ। ਪਾਰਟੀ ਸੰਬੰਧੀ ਪ੍ਰਤੀਬੱਧਤਾ ਦਾ ਹਾਲ ਇਹ ਹੈ ਕਿ ਇਸ ਤੋਂ ਪਹਿਲਾਂ ਜਲੰਧਰ ਲਈ ਹੋਈ ਲੋਕ ਸਭਾ ਦੀ ਉਪ ਚੋਣ ਵਿੱਚ ਉਸ ਨੂੰ ਆਪਣਾ ਤਾਂ ਕੋਈ ਆਗੂ ਲੱਭਿਆ ਨਹੀਂ ਸੀ, ਸਗੋਂ ਕਾਂਗਰਸ ਪਾਰਟੀ ਦੇ ਇੱਕ ਆਗੂ ਨੂੰ ਪੁੱਟ ਕੇ ਆਪਣੇ ਉਮੀਦਵਾਰ ਵਜੋਂ ਇਸ ਉਪ ਚੋਣ ਵਿੱਚ ਉਤਾਰ ਦਿੱਤਾ ਗਿਆ। ਡੰਡੀ। ਇਸ ਚੋਣ ਨੂੰ ਜਿੱਤਣ ਲਈ ਸਰਕਾਰ ਨੇ ਜੋ ਢੰਗ ਤਰੀਕੇ ਅਪਣਾਏ, ਉਹ ਬੇਹੱਦ ਪਰੇਸ਼ਾਨ ਕਰਨ ਵਾਲੇ ਅਤੇ ਸਿਆਸੀ ਕਦਰਾਂ-ਕੀਮਤਾਂ ਦੀਆਂ ਧੱਜੀਆਂ ਉਡਾਉਣ ਵਾਲੇ ਸਨ। ਡੰਡੀ। ਉਸ ਨੂੰ ਕਿਵੇਂ ਨਾ ਕਿਵੇਂ ਜਿਤਾ ਤਾਂ ਲਿਆ ਗਿਆ ਅਤੇ ਲੋਕ ਸਭਾ ਵਿੱਚ ਪਹਿਲਵਾਨ ਵਾਂਗ ਉਤਾਰ ਵੀ ਦਿੱਤਾ ਗਿਆ। ਡੰਡੀ। ਪਰ ਇਨ੍ਹਾਂ ਚੋਣਾਂ ਵਿੱਚ ਇਹ ਪਹਿਲਵਾਨ ਰਿੰਗ ਤੋਂ ਛੜੱਪਾ ਮਾਰ ਕੇ ਦੂਸਰੀ ਧਿਰ ਨਾਲ ਜਾ ਰਲਿਆ। ਡੰਡੀ। ਇਸ ਪੱਕੀ ਇਮਾਨਦਾਰ ਕਹਾਉਂਦੀ ਸਰਕਾਰ ਨੇ ਉਸ ਹੀ ਸਮੇਂ ਹੋਰ ਕਿਸੇ ਦੂਸਰੀ ਪਾਰਟੀ ਦੇ ਪਹਿਲਵਾਨ ਨੂੰ ਪੁੱਟ ਕੇ ਮੁੜ ਰਿੰਗ ਵਿੱਚ ਉਤਾਰ ਦਿੱਤਾ। ਡੰਡੀ।